ਦੋਸਤੋ, ਅੱਜ ਦੀ ਆਪਣੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਆਪਾਂ ਦੱਸਣਾ ਕਿ ਆਪਾਂ ਘਰ ਬੈਠੇ ਬਿਠਾਏ ਆਧਾਰ ਕਾਰਡ ਕਿਵੇਂ ਪੰਜਾਂ ਮਿੰਟਾਂ ਦੇ ਵਿੱਚ ਆਨਲਾਈਨ ਆਰਡਰ ਕਰ ਸਕਦੇ ਹਾਂ ਤੇ ਮੰਗਾ ਸਕਦੇ ਹਾਂ, ਉਹ ਵੀ ਸਿਰਫ ਪੰਜਾਹ ਰੁਪਏ ਦੇ ਵਿੱਚ। ਪੀਵੀਸੀ ਵਾਲਾ ਆਧਾਰ ਕਾਰਡ। ਪੀਵੀਸੀ ਮਤਲਬ ਜਿਵੇਂ ਆਪਣਾ ਏਟੀਐਮ ਕਾਰਡ ਹੁੰਦਾ ਮੋਟਾ ਜਿਹਾ ਪਲਾਸਟਿਕ ਦਾ, ਜਾਂ ਜਿਵੇਂ ਆਪਣਾ ਡਰਾਈਵਿੰਗ ਲਾਇਸੈਂਸ ਹੁੰਦਾ। ਉਹਦੇ ਲਈ ਕਰਨਾ ਕੀ ਆ, ਆਜੋ ਆਪਾਂ ਤੁਹਾਨੂੰ ਦੱਸੀਏ। ਆਪਾਂ ਆਪਣੇ ਮੋਬਾਈਲ ਤੇ ਜਾਣਾ ਜੀ ਐਂਡਰੋਇਡ ਕ੍ਰੋਮ ਬਰਾਊਜ਼ਰ ਦੇ ਵਿੱਚ। ਕ੍ਰੋਮ ਬਰਾਊਜ਼ਰ ਵਿੱਚ ਜਾ ਕੇ ਆਪਾਂ my Aadhaar dot U I D A I dot G O V dot in, ਇਹ ਸਪੈਲਿੰਗ ਮੈਂ ਲਿਖੇ ਹੋਏ ਆ, M Y A A D H A A R dot U I D A I dot G O V dot I N, ਤੇ ਇਦਾਂ ਦਾ ਇੰਟਰਫੇਸ ਆ ਜਾਣਾ। ਇਹਦੇ ਥੱਲੇ ਜਾ ਕੇ ਇੱਕ ਆਉਂਦਾ ਆਪਸ਼ਨ ਜਿਹਾ column, order Aadhaar P V C card, ਤੇ ਇਹਦੇ ਵਿੱਚ ਆਪਾਂ ਨੂੰ ਲੋੜ ਹੁੰਦੀ ਹੈ ਆਪਣੇ ਆਧਾਰ ਨੰਬਰ ਦੀ। ਮੈਂ ਆਪਣਾ ਆਧਾਰ ਕਾਰਡ ਤੁਹਾਨੂੰ ਆਰਡਰ ਕਰਕੇ ਦਿਖਾਉਣਾ। ਆਧਾਰ ਨੰਬਰ ਆਪਾਂ ਆਪਣਾ ਭਰਿਆ ਤੇ ਥੱਲੇ ਆ ਕੈਪਚਾ ਜਿਹਾ ਆਉਂਦਾ, ਇਹ ਭਰਨਾ। ਜੇ ਸਮਝ ਨਾ ਆਵੇ ਤਾਂ ਆਪਾਂ ਦੁਬਾਰਾ ਵੀ ਇਹਨੂੰ ਹੁੰਦੀ ਆਪਸ਼ਨ ਵੀ ਦੁਬਾਰਾ ਉਹ ਕੋਈ ਹੋਰ ਲੈ ਲਓ, ਜੇ ਅੱਖਰ ਸਮਝ ਨਹੀਂ ਆਉਂਦੇ ਤਾਂ। ਕਈ ਵਾਰੀ ਪੁੱਠੇ ਸਿੱਧੇ ਜਿਹੇ ਅੱਖਰ ਆਉਂਦੇ ਆ। ਤੇ ਆਹ ਆਪਾਂ my mobile is not registered, ਇਹ ਰਜਿਸਟਰਡ ਹੋਵੇ ਮੋਬਾਈਲ ਨਾ ਹੋਵੇ, ਇਹ ਆਪਾਂ ਜਾਣੀ ਇੱਥੇ ਟਿਕ ਕਰਨਾ ਹੀ ਕਰਨਾ। ਤੇ ਥੱਲੇ ਆਪਣਾ ਮੋਬਾਈਲ ਨੰਬਰ ਭਰ ਦੇਣਾ, ਚਾਹੇ ਉਹ ਰਜਿਸਟਰਡ ਹੈਗਾ ਚਾਹੇ ਨਹੀਂ ਹੈਗਾ, ਇੱਕ ਵਾਰੀ ਭਰ ਦਿਓ। ਤੇ ਫਿਰ ਕਰ ਦੇਣਾ ਆਪਾਂ ਸੈਂਡ, ਤੇ O T P ਹੋ ਗਿਆ ਸੈਂਡ। ਹੁਣ O T P ਆਊਗਾ। ਆ ਆ ਗਿਆ ਜੀ O T P। ਤੇ ਟਰਮ ਐਂਡ ਕੰਡੀਸ਼ਨ ਨੂੰ ਕਰ ਦੇਣਾ ਓਕੇ, ਤੇ ਇਧਰੋਂ ਕਰ ਦੇਣਾ ਆਪਾਂ ਸਬਮਿਟ, ਤੇ ਇਧਰੋਂ ਵੀ ਆਪਾਂ ਕਰ ਦੇਣਾ ਓਕੇ, ਤੇ ਇੱਥੇ ਫਿਰ ਆਪਾਂ ਟਿਕ ਮਾਰਕ ਕਰ ਦੇਣਾ। ਤੇ ਹੁਣ ਆਪਾਂ ਕਰਨੀ ਆ ਪੇਮੈਂਟ, ਜਿਹੜੇ ਆਪਣੇ ਪੰਜਾਹ ਰੁਪਏ ਕੱਟੇ ਜਾਣੇ ਆ। ਮੰਨ ਲਓ ਆਪਾਂ ਕਰਨੀ ਆ, ਕੋਈ ਵੀ ਕਰ ਲਓ, ਗੂਗਲ ਪੇ ਕਰ ਲਓ ਜਾਂ ਕੁਝ ਵੀ ਕਾਰਡ ਕੋਡ ਭਰ ਕੇ ਕਰ ਲਓ। ਮੈਂ ਗੂਗਲ ਪੇ ਰਾਹੀਂ ਕਰ ਦਿੰਦਾ ਜਾਂ ਫੋਨ ਪੇ ਰਾਹੀਂ ਕਰ ਦਿੰਦੇ ਆ। ਫੋਨ ਪੇ ਵਾਲਾ ਕਰਕੇ ਦੇਖਦੇ ਆ। ਤੇ ਆਹ ਦੇਖੋ ਜੀ, ਪੰਜਾਹ ਰੁਪਏ ਆਪਣੀ ਪੇਮੈਂਟ ਕੱਟੀ ਗਈ ਆ ਤੇ ਆਧਾਰ ਕਾਰਡ ਹੋ ਗਿਆ ਆਪਣਾ ਆਰਡਰ, ਤੇ ਆ ਮੈਸੇਜ ਆਪਾਂ ਨੂੰ ਆ ਗਿਆ ਫਟਾਫਟ। ਤੇ ਇਹਨਾਂ ਨੂੰ ਆਪਾਂ ਕਰਤਾ ਅਲਾਓ।
ਤੇ ਆਪਾਂ ਡਾਊਨਲੋਡ ਵੀ ਕਰ ਸਕਦੇ ਹਾਂ ਆਪਣਾ ਆਧਾਰ ਕਾਰਡ। ਇੱਥੇ ਡਾਊਨਲੋਡ ਦੀ ਆਪਸ਼ਨ, ਡਾਊਨਲੋਡ ਨੂੰ ਤਾਂ ਛੱਡੋ। ਤੇ ਆਹ ਤੁਹਾਨੂੰ ਆ ਮੈਂ ਮੈਸੇਜ ਮੈਸੇਜ ਆਇਆ ਵੀ ਆਪਾਂ ਦਿਖਾ ਦਿੰਦਾ ਕਿਹੜਾ ਮੈਸੇਜ ਆਇਆ। ਆਹ ਪੀਵੀਸੀ ਆਧਾਰ ਕਾਰਡ ਦਾ ਆਪਾਂ ਨੂੰ ਆ ਗਿਆ ਮੈਸੇਜ ਤੇ ਸੀਰੀਅਲ ਨੰਬਰ ਦਿੱਤਾ ਹੋਇਆ ਨਾਲ। ਐਦਾਂ ਹੀ ਆਪਾਂ ਜਾਣੀ ਪੰਜ ਮਿੰਟਾਂ ਦੇ ਵਿੱਚ ਘਰੇ ਬੈਠੇ ਬਿਠਾਏ ਆਧਾਰ ਕਾਰਡ ਨੰਬਰ ਆਧਾਰ ਕਾਰਡ ਆਪਣਾ ਆਨਲਾਈਨ ਆਰਡਰ ਕਰ ਸਕਦੇ ਹਾਂ। ਕਿਸੇ ਦੁਕਾਨਾਂ ਤੇ ਜਾਣ ਦੀ ਲੋੜ ਨਹੀਂ, ਉੱਥੋਂ ਤਾਂ ਜਾਅਲੀ ਜਿਹਾ ਨਿਕਲਦਾ ਤੇ ਇਹਦੇ ਰਾਹੀਂ ਆਉਂਦਾ ਆਪਾਂ ਨੂੰ ਪੀਵੀਸੀ ਵਾਲਾ ਸਿਰਫ ਪੰਜਾਹ ਰੁਪਏ ਦੇ ਵਿੱਚ। ਵੀਡੀਓ ਵਧੀਆ ਲੱਗੀ ਹੋਵੇ, ਕੰਮ ਦੀ ਲੱਗੀ ਹੋਵੇ ਤਾਂ ਇੱਕ ਵਾਰੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।